ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਕਹਿੰਦੇ ਨੇ, ਮਾਵਾਂ ਹੋਣ ਦਲੇਰ ਤਾਂ ਕੁੱਖ ਤੋਂ ਸ਼ੇਰ ਹੀ ਜੰਮਦੇ ਨੇ, ਘਰ ਘਰ ਜੰਮਣ ਯੋਧੇ ਵੈਰੀ ਥਰ ਥਰ ਕੰਬਦੇ ਨੇ। ਤੇ ਅੱਜ ਇਕੱਠ ਦੇਖ ਕੇ ਪੰਜਾਬੀਆਂ ਦਾ ਸੱਚੀ ਰੂਹ ਖੁਸ਼ ਹੁੰਦੀ ਆ। ਇੱਥੇ ਪੰਜਾਬ 'ਚ ਜ਼ਿਆਦਾਤਰ ਕੀ ਹੁੰਦਾ, ਖਾਸ ਕਰਕੇ ਤੁਹਾਡੇ ਨਾਲ ਵੀ ਹੁੰਦਾ ਹੋਣਾ, ਆਮ ਪਿੰਡਾਂ ਦੇ ਵਿੱਚ ਹੁੰਦਾ ਕਿ ਅਸੀਂ ਇੱਕ ਨਾਲੀ ਪਿੱਛੇ ਲੜ ਪੈਂਦੇ ਆਂ, ਤੁਸੀਂ ਨਾਲੀ ਬੰਦ ਕਰਤੀ, ਤੁਸੀਂ ਆਹ ਕਰਤਾ ਜੀ। ਪਰ ਜਦੋਂ ਸਾਡੇ ਸਾਰਿਆਂ ਤੇ ਕੋਈ ਮੁਸੀਬਤ ਆਉਂਦੀ ਹੈ ਤਾਂ ਫਿਰ ਉਹ ਨਾਲੀਆਂ ਨੂਲੀਆਂ ਦੀਆਂ ਲੜਾਈਆਂ ਬੰਦਾ ਭੁੱਲ ਜਾਂਦਾ, ਫਿਰ ਇੱਕ ਹੋ ਜਾਂਦਾ ਹੈ। ਤੇ ਆਹ ਇਕੱਠ ਦੇਖ ਕੇ ਮੈਨੂੰ ਸੱਚੀ ਦਿਲੋਂ ਬਹੁਤ ਖੁਸ਼ੀ ਆ। ਤੇ ਬਹੁਤਾ ਕੁਝ ਮੈਨੂੰ ਕਹਿਣਾ ਤਾਂ ਆਉਂਦਾ ਨਹੀਂ, ਨਾ ਮੈਂ ਲੀਡਰ ਆ ਤੇ ਨਾ ਮੈਨੂੰ ਲੀਡਰੀ ਕਰਨੀ ਆਉਂਦੀ ਆ, ਨਾ ਮੈਂ ਪੋਲਿਟਿਕਸ 'ਚ ਵੜਦਾ, ਪਰ ਜਿੰਨਾ ਕੁ ਵੀ ਆ, ਪਰ ਤੁਹਾਡੀ ਬਦੌਲਤ, ਤੁਹਾਡੇ ਪਿਆਰ ਕਰਕੇ ਤੇ ਵੱਡੇ ਵੱਡੇ ਮਹਾਨ ਲੋਕ ਬੈਠੇ ਨੇ ਸਟੇਜ ਤੇ। ਮੈਂ ਤਾਂ ਚਲੋ ਬਹੁਤ ਛੋਟਾ ਆ, ਉਮਰ 'ਚ ਵੀ ਛੋਟਾ ਆ ਤੇ ਐਕਸਪੀਰੀਅੰਸ 'ਚ ਵੀ ਛੋਟਾ ਆ। ਤੇ ਸਾਰਿਆਂ ਦਾ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੀ ਪੰਜਾਬੀ ਨੂੰ ਜਿੰਦਾ ਰੱਖਿਆ, ਤੁਸੀਂ ਸਾਡੇ ਸਾਰੇ ਕਲਚਰ ਨੂੰ, ਸੱਭਿਆਚਾਰ ਨੂੰ ਜਿੰਦਾ ਰੱਖਿਆ ਤੇ ਇੱਕ ਸਬੂਤ ਦਿੱਤਾ ਹੈ ਕਿ ਕੱਲ੍ਹ ਨੂੰ ਕੋਈ ਵੀ ਸਾਡੇ ਤੇ ਬਿਪਤਾ ਆਉਂਦੀ ਆ ਤਾਂ ਤੁਸੀਂ ਇੱਕ ਹੋ। ਸੋ ਇਸ ਗੱਲ ਦਾ ਮਾਣ ਹੈ, ਇਸ ਗੱਲ ਦੀ ਖੁਸ਼ੀ ਆ। ਰੱਬ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਤੇ ਅੱਜ ਸਵੇਰੇ ਇੱਕ ਗੱਲ ਹੋਰ ਮੈਂ ਸ਼ੇਅਰ ਕਰਨੀ ਚਾਹੁੰਦਾ। ਅੱਜ ਸਵੇਰੇ ਮੈਂ ਜਦੋਂ ਅਸੀਂ ਚੱਲੇ ਆਂ ਤੇ ਰਾਸਤੇ ਦੇ ਵਿੱਚ ਇੱਕ ਟੋਲ ਪਲਾਜ਼ਾ, ਟੋਲ ਪਲਾਜ਼ਾ ਤੇ ਸਿਆਣੇ ਬਜ਼ੁਰਗ ਬੈਠੇ ਸੀ, ਆਪਾਂ ਉਹਨਾਂ ਤੋਂ ਝੰਡੇ ਲੈਣੇ ਸੀਗੇ। ਅਸੀਂ ਕਿਹਾ, "ਬਾਬਾ ਜੀ, ਸਾਨੂੰ ਝੰਡੇ ਦਿਓ ਗੱਡੀਆਂ ਤੇ ਲਾਉਣ ਲਈ ਮੂਹਰੇ।" ਤੇ ਬਾਬਾ ਜੀ ਕਹਿੰਦੇ, "ਤੁਸੀਂ ਕਿਹੜੀ ਜਥੇਬੰਦੀ ਨਾਲ ਹੋ?" ਤੇ ਇਹ ਗੱਲ ਸੁਣ ਕੇ ਅਚਾਨਕ ਮੇਰੇ ਦਿਮਾਗ 'ਚ, ਮੈਂ ਕਿਹਾ, "ਬਾਬਾ ਜੀ, ਜਥੇਬੰਦੀ ਕਿੱਦਾਂ ਮਤਲਬ, ਮੈਂ ਸਮਝਿਆ ਨਹੀਂ।"
ਕਹਿੰਦੇ ਨੇ ਇੱਥੇ ਹੁਣ 31 ਜਥੇਬੰਦੀਆਂ ਬਣੀਆਂ ਨੇ, ਤੇ ਤੁਸੀਂ ਕਿਹੜੀ ਜਥੇਬੰਦੀ ਨੂੰ ਬਿਲੋਂਗ ਕਰਦੇ ਹੋ, ਕਿਹਨੂੰ ਸਪੋਰਟ ਕਰਦੇ ਹੋ? ਮੈਂ ਕਿਹਾ ਬਾਬਾ ਜੀ, ਇਸ ਬਾਰੇ ਤਾਂ ਮੈਨੂੰ ਪਤਾ ਨਹੀਂ, ਮੈਨੂੰ ਇੰਨਾ ਪਤਾ ਕਿ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਇਨਸਾਨ ਹਾਂ ਤੇ ਕਿਸਾਨ ਨੂੰ ਸਪੋਰਟ ਕਰਦਾ। ਤੇ ਤੁਸੀਂ ਵੀ ਹਮੇਸ਼ਾ ਪਿਆਰ ਬਣਾ ਕੇ ਰੱਖੋ। ਛੋਟਾ ਮੂੰਹ ਆ, ਵੱਡੀ ਗੱਲ ਆ, ਪਰ ਜਥੇਬੰਦੀਆਂ ਵਾਲਾ ਕੰਮ ਮੈਨੂੰ ਸੱਚੀ ਜਦੋਂ ਸੁਣਿਆ ਤਾਂ ਚੰਗਾ ਨਹੀਂ ਲੱਗਾ। ਅਸੀਂ ਸਾਰੇ ਇਨਸਾਨ ਬਣੀਏ, ਆਪਣੇ ਹੱਕਾਂ ਲਈ ਲੜੀਏ ਤੇ ਇੱਕ ਹੋ ਕੇ ਰਹੀਏ, ਮੁੱਠੀ ਬਣਾ ਕੇ ਰੱਖੀਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ ਜੀ। ਮੈਂ ਬਹੁਤ ਛੋਟਾ ਹਲੇ ਏਜ ਚੋਂ, ਬਹੁਤ ਵੱਡੇ ਵੱਡੇ ਬੈਠੇ ਨੇ, ਥੋੜਾ ਨਰਵਸ ਵੀ ਹੋ ਜਾਂਦਾ ਬੰਦਾ ਕਿ ਮੈਂ ਕੀ ਬੋਲਾਂ। ਪਿੱਛੇ ਜੱਗੀ ਵੀਰਾ ਬੈਠਾ ਸੀ ਮੇਰੇ ਨਾਲ ਤੇ ਅਸੀਂ ਇਹੀ ਸਲਾਹ ਕਰੀ ਜਾਂਦੇ, ਵੀਰਾ ਮੈਨੂੰ ਪੁੱਛੀ ਜਾਂਦਾ, ਕਹਿੰਦਾ ਯਾਰ ਕੀ ਬੋਲੇਗਾ? ਮੈਂ ਕਿਹਾ ਮੈਨੂੰ ਤਾਂ ਆਪ ਨਹੀਂ ਪਤਾ ਮੈਂ ਕੀ ਬੋਲੂੰਗਾ, ਪਰ ਜਿੰਨਾ ਕੁ ਵੀ ਆ, ਜੋ ਸੀਗਾ ਤੁਹਾਡੇ ਸਾਹਮਣੇ ਆ, ਐਦਾਂ ਹੀ ਆ ਸਿੰਘਾ ਤੇ ਐਦਾਂ ਹੀ ਰਹਿਣਾ ਹਮੇਸ਼ਾ। ਰੱਬ ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ। ਤੇ ਇੱਕ ਵਾਰੀ ਜੈਕਾਰਾ ਜ਼ਰੂਰ ਲਾ ਦਿਓ। ਬੋਲੇ ਸੋ ਨਿਹਾਲ।
ਕਾਲ।
ਸਿੰਘਾ ਬੋਲਦਾ ਵੀਰੇ, ਠੀਕ ਆ ਜੀ, thank you. ਰੱਬ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। Thank you ਜੀ।